ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੀਆਂ ਸਰਕਾਰਾਂ ਜਿਹੜੀਆਂ ਲਗਾਤਾਰ ਆਪਣੇ ਦਾਅਵੇ ਜਿਹੜੇ ਉਹ ਕਰਦੀਆਂ ਰਹਿੰਦੀਆਂ ਨੇ। ਇਸ ਸਰਕਾਰ ਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਵੇਖਿਆ ਕਿ ਸਰਕਾਰ ਆ ਜਿਹੜੀ ਲਗਾਤਾਰ ਇੱਕ ਵਾਅਦਾ ਕਰਦੀ ਜਾ ਰਹੀ ਸੀ ਕਿ ਸਰਕਾਰ ਆ ਜਿਹੜੀ ਉਹ ਯੁੱਧ ਨਸ਼ਿਆਂ ਵਿਰੁੱਧ ਇੱਕ ਲੰਬੀ ਲੜਾਈ ਲੜ ਰਹੀ ਆ। ਸੋ ਸਟੇਜਾਂ ਤੇ ਆ ਕੇ, ਲੋਕਾਂ ਦੇ ਵਿੱਚ ਆ ਕੇ, ਇਕੱਠਾਂ ਦੇ ਵਿੱਚ ਆ ਕੇ ਸਰਕਾਰਾਂ ਇਹ ਗੱਲ ਕਹਿ ਰਹੀਆਂ ਕਿ ਜਿਹੜਾ ਨਸ਼ਾ ਉਹ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਕੀਤਾ ਜਾ ਰਿਹਾ ਆ, ਜੋ ਖਤਮ ਹੋ ਵੀ ਚੁੱਕਿਆ ਆ। ਆਪਣੇ ਆਪ ਨੂੰ ਧਰਵਾਸਾ ਦੇ ਰਹੇ, ਆਪਣੇ ਆਪ ਨੂੰ ਹੌਸਲਾ ਦੇ ਰਹੇ ਆ ਕਿ ਬਈ ਨਸ਼ਾ ਖਤਮ ਹੋ ਗਿਆ। ਅੱਜ ਇਸ ਦੀ ਇੱਕ ਮਿਸਾਲ ਆ ਕਿ ਸਾਡੇ ਆਪਣੇ ਪਿੰਡ ਨਗਰ mudki ਦੇ ਵਿੱਚ ਇੱਕ ਦੁਖਦਾਈ ਘਟਨਾ ਜਿਹੜੀ ਉਹ ਵਾਪਰੀ ਆ, ਜੋ ਕਿ ਯਾਦਵਿੰਦਰ ਸਿੰਘ ਉਮਰ 21 ਸਾਲ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ mudki, ਜੋ ਕਿ ਚਿੱਟੇ ਦੀ ਭੇਟ ਸੀ ਉਹ ਚੜ ਗਿਆ ਆ। ਸੋ ਚਿੱਟੇ ਦੀ ਭੇਟ ਚੜਨ ਦਾ ਕਾਰਨ ਸੀ ਕਿ ਕੱਲ ਉਹ ਲੜਕਾ ਸੀ ਜਿਹੜਾ, ਉਸ ਲੜਕੇ ਦੇ ਨਾਲ ਕੋਈ ਉਹਦੇ ਯਾਰ ਦੋਸਤ ਸੀਗੇ। ਇੱਕ ਲੜਕਾ ਸੁਖਪ੍ਰੀਤ ਸਿੰਘ ਪੁੱਤਰ ਗੁਰਤੇਜ ਸਿੰਘ ਵਾਸੀ ਪਿੰਡ ਡਗਰੂ ਔਰ ਦੂਸਰਾ ਲੜਕਾ ਗੁਰਸ਼ਰਨ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਪਿੰਡ ਚੱਕਰ। ਲੜਕਾ ਉਹਨਾਂ ਦੇ ਨਾਲ ਚੱਕਰ ਪਿੰਡ ਗਿਆ, ਉੱਥੋਂ ਨਸ਼ੇ ਦੀ ਓਵਰਡੋਜ਼ ਦੇ ਨਾਲ ਮੁੰਡੇ ਦੀ ਮੌਤ ਹੋ ਜਾਂਦੀ ਆ। ਸੋ ਉੱਥੋਂ ਦੇ ਕੁਝ ਵਸਿੰਦੇ ਆ ਜਿਹੜੇ ਉਹ ਰਾਤ 1:30 ਵਜੇ ਉਹ ਲਾਸ਼ ਆ ਜਿਹੜੀ ਉਹ ਲੈ ਕੇ mudki ਆਉਂਦੇ ਆ। ਜਦੋਂ ਡਾਕਟਰ ਦੇ ਕੋਲੇ ਜਾ ਕੇ ਮੁੰਡੇ ਨੂੰ ਚੈੱਕ ਕਰਵਾਇਆ ਜਾਂਦਾ ਤਾਂ ਡਾਕਟਰਾਂ ਦੇ ਦੱਸਣ ਮੁਤਾਬਕ ਉਹ ਬੰਦੇ ਦੀ ਮੌਤ ਆ ਜਿਹੜੀ ਉਹ ਕੁਝ ਟਾਈਮ ਪਹਿਲਾਂ ਹੋ ਚੁੱਕੀ ਆ। ਸੋ ਪਰਿਵਾਰ ਖੜਾ ਆ। ਉਸ ਤੋਂ ਬਾਅਦ ਪਰਿਵਾਰ ਚੱਕ ਕੇ ਬੰਦੇ ਨੂੰ ਮੈਡੀਕਲ ਲੈ ਕੇ ਗਿਆ, ਜਿੱਥੇ ਡਾਕਟਰਾਂ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਕਿ ਇਸ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਚੁੱਕੀ ਆ। ਸੋ ਅੱਜ ਅਸੀਂ ਪਰਿਵਾਰ ਦੇ ਕੋਲੇ ਬੈਠੇ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਪਰਿਵਾਰ ਦੇ ਦੱਸਣ ਮੁਤਾਬਕ ਕਿ ਮੁੰਡੇ ਦੀ ਮੌਤ ਆ ਜਿਹੜੀ ਉਹ ਨਸ਼ੇ ਦੀ ਓਵਰਡੋਜ਼ ਨਾਲ ਬੇਸ਼ੱਕ ਹੋਈ ਆ, ਪਰ ਉਸ ਲੜਕੇ ਦੇ ਪੈਰਾਂ ਦੇ ਉੱਪਰ ਖਿੱਚਣ ਦੇ ਨਿਸ਼ਾਨ, ਝਰੀਟਾਂ ਦੇ ਨਿਸ਼ਾਨ ਆ, ਕੰਨਾਂ ਦੇ ਵਿੱਚ ਔਰ ਨਹੁੰ ਆ ਜਿਹੜੇ ਪੈਰਾਂ ਦੇ ਉਹ ਟੁੱਟੇ ਪਏ ਆ, ਪੱਟੇ ਪਏ ਆ। ਰੱਬ ਜਾਣੇ ਕਿ ਉਹ ਲਾਸ਼ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ ਸੀ ਜਾਂ ਉਹ ਮੁੰਡੇ ਜਾਣਦੇ ਨੇ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨ ਵਾਸਤੇ ਆਏ ਕਿ ਭਾਈ ਉਹਨਾਂ ਬੰਦਿਆਂ ਦੇ ਉੱਪਰ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਖੜੇ ਹਾਂ ਆਪਣੀ ਚੌਂਕੀ mudki ਦੇ ਵਿੱਚ, ਥਾਣਾ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ। ਸੋ ਅਸੀਂ ਇੰਚਾਰਜ ਸਾਹਿਬ ਨਾਲ ਗੱਲ ਕੀਤੀ ਆ, ਉਹ ਕਹਿ ਰਹੇ ਆ ਕਿ ਜਿਹੜਾ ਪਰਚਾ ਆ ਉਹ ਹਠੂਰ ਪਿੰਡ ਵਾਲੀ ਜਿਹੜੀ ਪੁਲਿਸ ਆ ਉਹ ਕਰੂਗੀ। ਹਠੂਰ ਤੋਂ ਮੇਰੀ ਐਸਆਈ ਸਾਹਿਬ ਨਾਲ ਗੱਲ ਹੁੰਦੀ ਆ, ਉਹ ਮੈਨੂੰ ਇਹ ਗੱਲ ਕਹਿ ਰਿਹਾ, ਨਹੀਂ ਜੀ ਮੇਰਾ ਤਾਂ ਇਹ ਬਣਦਾ ਹੀ ਨਹੀਂ ਆ, ਮੁੰਡੇ ਦੀ ਮੌਤ ਉੱਥੇ ਮੈਡੀਕਲ ਜਾ ਕੇ ਹੋਈ ਆ, ਪਰਚਾ ਉਹ ਕਰਨਗੇ। ਕੀ ਅਸੀਂ ਆਪਣੇ ਬੱਚਿਆਂ ਦਾ ਇਨਸਾਫ ਲੈਣ ਵਾਸਤੇ ਵੀ ਚੌਂਕੀਆਂ ਥਾਣਿਆਂ 'ਚ ਰੋਲਾਂਗੇ ਕਿ ਭਾਈ ਸਾਡੇ ਪੁੱਤਾਂ ਦੀ ਕਾਰਵਾਈ ਕਰੋ, ਸਾਡੇ ਪੁੱਤ ਮਰ ਰਹੇ ਆ। ਸੋ ਅਸੀਂ ਨਸ਼ੇ ਦੇ ਖਿਲਾਫ ਇੱਕ ਲੜਾਈ ਸ਼ੁਰੂ ਕਰਨ ਲੱਗੇ ਆ, ਕਿਉਂਕਿ ਅੱਜ ਇਸ ਪਰਿਵਾਰ ਦਾ ਪੁੱਤਰ ਗਿਆ ਆ, ਕੱਲ ਨੂੰ ਇਹ ਵਾਰੀ ਸਾਡੀ ਵੀ ਆਉਣੀ ਆ। ਅਨੇਕਾਂ ਮਾਵਾਂ ਜਿਹੜੀਆਂ ਉਹ ਇਸ ਨਸ਼ੇ ਦੀ ਦਲਦਲ ਦੇ ਨਾਲ ਪੀੜਤ ਨੇ, ਹਰ ਪਰਿਵਾਰ, ਹਰ ਤੀਜੇ ਘਰ ਦੇ ਵਿੱਚ ਨਸ਼ਾ ਵਿਕ ਰਿਹਾ ਆ। ਸੋ ਅਸੀਂ ਬੇਨਤੀ ਕਰਾਂਗੇ ਕਿ ਅਸੀਂ 3 ਵਜੇ ਤੱਕ ਦਾ ਜੇ ਟਾਈਮ ਦੇਵਾਂਗੇ, ਜੇ ਤਾਂ ਸਰਕਾਰ ਨੇ ਸਾਡੀ ਕੋਈ ਗੁਹਾਰ ਸੁਣ ਲਈ ਜਾਂ ਪੁਲਿਸ ਨੇ ਪਰਚਾ ਦਿੱਤਾ ਤਾਂ ਠੀਕ ਆ, ਨਹੀਂ ਅਸੀਂ 3 ਵਜੇ ਤੋਂ ਬਾਅਦ ਲਾਸ਼ ਆ ਜਿਹੜੀ ਉਹ ਇੱਥੇ ਬਾਈਪਾਸ ਤੇ ਰੱਖ ਕੇ ਅਸੀਂ ਚੌਂਕ ਜਾਮ ਕਰਕੇ ਬੈਠਾਂਗੇ, ਤਾਂ ਜੋ ਸਾਡੇ ਹੋਰ ਬਚੇ ਆ ਜਿਹੜੇ ਮੁੰਡੇ ਹੋਰ ਨਸ਼ਾ ਕਰ ਰਹੇ, ਅਸੀਂ ਘੱਟੋ ਘੱਟ ਉਹਨਾਂ ਨੂੰ ਤਾਂ ਬਚਾਈਏ। ਇਹਨਾਂ ਦਾ ਪੁੱਤਰ ਤਾਂ ਅਸੀਂ ਵਾਪਸ ਨਹੀਂ ਲੈ ਕੇ ਆ ਸਕੇ, ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਆ, ਪਰ ਹੋਰਾਂ ਨੂੰ ਅਪੀਲ ਕਰਾਂਗੇ ਕਿ ਆਓ ਘਰਾਂ 'ਚੋਂ ਬਾਹਰ ਨਿਕਲੋ। ਕਿੰਨੇ ਪੁੱਤਾਂ ਦੀਆਂ ਲਾਸ਼ਾਂ ਦੀ ਵੇਟ ਕਰੋਗੇ ਤੁਸੀਂ? ਕਿੰਨੇ ਹੋਰ ਪੁੱਤ ਮਰਦੇ ਦੇਖਣੇ ਆ ਤੁਸੀਂ? ਹਲੇ ਕਦੋਂ ਤੱਕ ਆਪਣੇ ਘਰਾਂ 'ਚ ਬੈਠਾਂਗੇ? ਸੋ ਅਸੀਂ 3 ਵਜੇ ਤੱਕ ਦਾ ਟਾਈਮ ਆ ਜਿਹੜਾ ਆਪਣੀ mudki ਚੌਕੀ ਨੂੰ ਦੇਵਾਂਗੇ।
ਉਸ ਤੋਂ ਬਾਅਦ ਅਸੀਂ ਇੱਕ ਇੱਥੇ ਵੱਡਾ ਇਕੱਠ ਕਰਾਂਗੇ ਆਪਣੇ ਇਲਾਕੇ ਦੇ ਵਿੱਚ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।